ਇਹ ਆ ਗਈ ਹੈ ਐਚ ਆਰ ਡੀ ਦੇ ਛੋਟੇ ਸਕਰਬ।
ਓਕੇ ਬਾਈ।
ਤੁਹਾਨੂੰ ਕਿੰਨੇ ਦਾ ਪੈਣਾ? ਅੱਸੀ ਰੁਪਏ, ਨੱਬੇ ਰੁਪਏ ਐਮ ਆਰ ਪੀ ਹੈ।
ਓਕੇ ਵੀਰੇ।
ਨੱਬੇ ਵਾਲਾ ਕਿੰਨੇ ਦਾ ਪੈਣਾ? ਵੀਹ ਰੁਪਏ ਦਾ।
ਬੱਲੇ।
ਠੀਕ ਹੋ ਗਿਆ ਜੀ।
ਹਾਂਜੀ।
ਇਹ ਦੇਖੋ, ਇਹ ਬਲੀਚਾਂ ਆ ਗਈਆਂ, ਹਲਦੀ, ਚੰਦਨ, ਪਪਾਇਆ, ਗੋਲਡ, ਫਰੂਟ, ਹਨਾ, ਡਾਇਮੰਡ। ਇਹ ਸਾਰੀਆਂ ਬਲੀਚਾਂ ਦੀਆਂ ਪੇਟੀਆਂ ਲੱਗੀਆਂ ਹੋਈਆਂ, ਹਨਾ, ਇਹ ਸਾਰੀਆਂ ਪੇਟੀਆਂ ਲੱਗੀਆਂ, ਅੱਡ ਅੱਡ ਫਲੇਵਰ ਨੇ।
ਹੂੰ, ਅੱਡ ਅੱਡ ਫਲੇਵਰ ਨੇ। ਕਿੰਨੇ ਦਾ ਇਹ?
ਔਰ ਇਹ ਇੱਕ ਕਿਲੋ ਦੀ ਬਲੀਚ ਹੈ, ਸੱਤ ਸੌ ਰੁਪਏ ਐਮ ਆਰ ਪੀ ਹੈ, ਇੱਕ ਸੌ ਅੱਸੀ ਰੁਪਏ ਦਾ ਪੀਸ ਹੈ ਇੱਕ ਕਿਲੋ ਦਾ।
ਹਾਂ, ਬੱਲੇ।
ਤਾਂ ਕੀ ਕਰੋ, ਇੱਕ ਸਕਰਬ, ਜੈਲ, ਕਰੀਮ ਪੈਕ, ਚਾਰ ਪੀਸਾਂ ਦੀ ਇੱਕ ਕਿੱਟ ਬਣਾ ਕੇ ਲੈ ਕੇ ਜਾਓ ਚਾਰ ਸੌ ਰੁਪਏ ਦੀ।
ਓਕੇ ਬਾਈ।
ਸੌ ਫੇਸ਼ੀਅਲ ਹੋਣਾ, ਠੀਕ ਹੈ ਜੀ।
ਠੀਕ ਆ ਭਰਾ।
ਪੰਜ ਸੌ ਰੁਪਏ ਲੈਣਾ ਤੁਸੀਂ ਫੇਸ਼ੀਅਲ ਦਾ, ਪਹਿਲੇ ਫੇਸ਼ੀਅਲ 'ਚ ਤੁਹਾਡੇ ਪੈਸੇ ਪੂਰੇ। ਇਹ ਸਾਰੇ ਅਨੇਗਾ ਦੇ ਆ ਗਏ। ਪਪਾਇਆ ਮੋਇਸਚਰਾਈਜ਼ਰ ਅੱਸੀ ਅੱਸੀ ਰੁਪਏ, ਸਕਰਬ ਸੌ ਰੁਪਏ।
ਓਕੇ, ਠੀਕ ਆ।
ਇਹ ਕੈਰਾਟਿਨ ਟ੍ਰੀਟਮੈਂਟ ਹੈ, ਪ੍ਰੋਫੈਸ਼ਨਲ ਜਿਨ੍ਹਾਂ ਨੇ ਸਮੂਥਨਿੰਗ ਕਰਾਈ ਹੈ, ਜਿਨ੍ਹਾਂ ਨੇ ਲੇਡੀਜ਼ ਨੇ ਸਮੂਥਨਿੰਗ ਕਰਾਈ ਹੈ, ਉਹ ਪ੍ਰੋਫੈਸ਼ਨਲ ਸ਼ੈਂਪੂ ਹੀ ਯੂਜ਼ ਕਰਦੇ ਆ, ਨਾਰਮਲ ਨਹੀਂ ਕਰਦੇ, ਹਨਾ।
ਹਾਂਜੀ ਬਾਈ। ਓਕੇ ਬਾਈ। ਓਕੇ ਬਾਈ।
ਉਦਾਂ ਫਿਰ ਉਹਨਾਂ ਦੇ ਵਾਲ ਡੈਮੇਜ ਹੁੰਦੇ ਆ। ਹੁਣ ਇਹ ਹੇਅਰ ਟ੍ਰੀਟਮੈਂਟ ਆ ਗਈ, ਹੇਅਰ ਸ਼ੈਂਪੂ ਆ ਗਿਆ, ਹਨਾ, ਕੈਰਾਟਿਨ ਦੇ ਕੰਡੀਸ਼ਨਰ ਆ ਗਿਆ।
ਓਕੇ ਵੀਰੇ। ਓਕੇ।
ਇਹ ਰਿਪਬਲਿਕ ਦਾ ਸਮੂਥਨਿੰਗ ਸ਼ੈਂਪੂ ਹੈ, ਠੀਕ ਹੈ।
ਹਾਂਜੀ।
ਐਮ ਆਰ ਪੀ ਚੈੱਕ ਕਰ ਸਕਦੇ ਹੋ, ਇਹਦੇ ਉੱਤੇ ਤੇਰਾਂ ਸੌ ਪੰਜਾਹ ਰੁਪਏ ਐਮ ਆਰ ਪੀ ਹੈ।
ਹਾਂਜੀ ਬਾਈ।
ਸ਼ੈਂਪੂ ਵੀ ਹੈ, ਕੰਡੀਸ਼ਨਰ ਵੀ ਹੈ, ਟ੍ਰੀਟਮੈਂਟ ਵੀ ਹੈ।
ਓਕੇ।
ਤੁਹਾਨੂੰ ਸਿਰਫ ਚਾਰ ਸੌ ਰੁਪਏ ਦਾ ਪੀਸ, ਸਾਢੇ ਤੇਰਾਂ ਸੌ ਰੁਪਏ ਵਾਲਾ ਚਾਰ ਸੌ ਰੁਪਏ ਦਾ ਸ਼ੈਂਪੂ।
ਬੱਲੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਆ Field Ganj ਲੁਧਿਆਣੇ, ਸਾਗਰ ਕੋਲੇ। ਹੋਰ ਕਾਫੀ ਸਮਾਨ ਆਇਆ ਹੋਇਆ। ਸਾਰਾ ਸਮਾਨ ਕੰਪਨੀ ਦਾ ਹੋਊਗਾ, ਪੱਕਾ ਬਿੱਲ ਜੇ ਲੈਣਾ ਨਾਲ ਮਿਲੂਗਾ ਜੀ। ਰੇਟ ਸੁਣ ਕੇ ਤੁਸੀਂ ਹੈਰਾਨ। ਹਾਂਜੀ।
ਇਹ ਦੇਖੋ, ਐਚ ਆਰ ਡੀ ਦਾ ਡੀ ਟੈਨ ਸਕਰਬ ਆ ਗਿਆ, ਦੋ ਢਾਈ ਸੌ ਰੁਪਏ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ?
ਓਕੇ ਬਾਈ। ਹਾਂਜੀ।
ਚਾਲੀ ਰੁਪਏ ਦਾ।
ਓਕੇ।
ਇਹ ਆ ਗਈ ਹੈ ਐਚ ਆਰ ਡੀ ਦੇ ਛੋਟੇ ਸਕਰਬ, ਤੁਹਾਨੂੰ ਕਿੰਨੇ ਦਾ ਪੈਣਾ?
ਓਕੇ ਬਾਈ।
ਅੱਸੀ ਰੁਪਏ, ਨੱਬੇ ਰੁਪਏ ਐਮ ਆਰ ਪੀ ਹੈ।
ਓਕੇ ਵੀਰੇ।
ਨੱਬੇ ਵਾਲਾ ਕਿੰਨੇ ਦਾ ਪੈਣਾ? ਵੀਹ ਰੁਪਏ ਦਾ।
ਬੱਲੇ।
ਠੀਕ ਹੋ ਗਿਆ ਜੀ।
ਹਾਂਜੀ।
ਇਹ ਦੇਖੋ, ਇਹ ਬਲੀਚਾਂ ਆ ਗਈਆਂ, ਹਲਦੀ, ਚੰਦਨ, ਪਪਾਇਆ, ਗੋਲਡ, ਫਰੂਟ, ਹਨਾ, ਡਾਇਮੰਡ। ਇਹ ਸਾਰੀਆਂ ਬਲੀਚਾਂ ਦੀਆਂ ਪੇਟੀਆਂ ਲੱਗੀਆਂ ਹੋਈਆਂ।
ਓਕੇ।
ਇਹਦੇ ਉੱਤੇ ਲਿਖਿਆ ਸਕਿਨ ਵਾਈਟਨਿੰਗ।
ਹਾਂਜੀ ਵੀਰੇ।
ਇਹ ਦੇਖੋ ਆਕਸੀ, ਇਹ ਪਪਾਇਆ, ਹਨਾ, ਇਹ ਸਾਰੀਆਂ ਪੇਟੀਆਂ ਲੱਗੀਆਂ, ਅੱਡ ਅੱਡ ਫਲੇਵਰ ਨੇ।
ਹੂੰ, ਅੱਡ ਅੱਡ ਫਲੇਵਰ ਨੇ। ਕਿੰਨੇ ਦਾ ਇਹ?
ਔਰ ਇਹ ਇੱਕ ਕਿਲੋ ਦੀ ਬਲੀਚ ਹੈ, ਸੱਤ ਸੌ ਰੁਪਏ ਐਮ ਆਰ ਪੀ ਹੈ, ਇੱਕ ਸੌ ਅੱਸੀ ਰੁਪਏ ਦਾ ਪੀਸ ਹੈ ਇੱਕ ਕਿਲੋ ਦਾ, ਹਨਾ।
ਹਾਂ, ਬੱਲੇ ਭਰਾ, ਬਹੁਤ ਫਰਕ ਹੈ ਯਾਰ।
ਇੱਕ ਸੌ ਅੱਸੀ ਰੁਪਏ ਦੀ ਇੱਕ ਕਿਲੋ ਬਲੀਚ। ਠੀਕ ਹੋ ਗਿਆ।
ਹਾਂ।
ਇਹ ਦੇਖੋ, ਇਹ ਸਾਰੇ ਖਾਨੇ ਭਰੇ ਹੋਏ ਆ, ਇਹ ਸਾਰੀਆਂ ਪੇਟੀਆਂ 'ਚ ਅਲੱਗ-ਅਲੱਗ ਫਲੇਵਰ ਹੈ ਇਦਾਂ ਹੀ।
ਓਕੇ ਬਾਈ।
ਹੁਣ ਇਹ ਡਾਇਮੰਡ ਦੀ ਜੈਲ ਹੈ, ਇਹ ਦੇਖੋ ਫਰੂਟ ਜੈਲ ਆ ਗਈ, ਪਪਾਇਆ ਪੈਕ ਆ ਗਿਆ, ਇਹ ਡੀ ਟੈਨ ਸਕਰਬ ਆ ਗਿਆ, ਡੀ ਟੈਨ ਕਰੀਮ ਆ ਗਈ, ਜੈਲ ਗੋਲਡ ਆ ਗਈ।
ਓਕੇ ਜੀ।
ਹੁਣ ਇਹ ਦੇਖੋ ਐਮ ਆਰ ਪੀ ਚੈੱਕ ਕਰੋ, ਪੰਜ ਸੌ ਰੁਪਏ ਐਮ ਆਰ ਪੀ ਹੈ, ਚੌਵੀ ਚ ਬਣਿਆ, ਛੱਬੀ ਤੱਕ ਵੈਲਿਡ ਹੈ, ਚੌਵੀ ਅਗਸਤ ਚ ਮੈਨੂਫੈਕਚਰਿੰਗ ਹੋਈ ਇਹਦੀ।
ਓਕੇ ਬਾਈ। ਓਕੇ।
ਕਿੰਨੇ ਦਾ ਪੀਸ ਪੈਣਾ ਹੈ? ਪੰਜ ਸੌ ਵਾਲਾ ਸੌ ਰੁਪਏ ਦਾ,
ਓਕੇ ਬਾਈ।
ਪੰਜ ਸੌ ਰੁਪਏ ਵਾਲਾ ਪੀਸ ਸੌ ਰੁਪਏ ਦਾ,
ਹਾਂ, ਉਹੀ ਪੰਜ ਹੋ ਗਏ ਫਿਰ।
ਹਨਾ।
ਹਾਂ।
ਤੁਸੀਂ ਪੰਜ ਸੌ ਦੇ ਪੰਜ ਪੀਸ ਲੈ ਕੇ ਜਾਣੇ ਆ, ਤੇ ਪੰਜ ਸੌ ਰੁਪਏ ਦਾ ਇੱਕ ਸੇਲ ਕਰਨਾ, ਪੱਚੀ ਸੌ ਰੁਪਏ ਦਾ ਸੇਲ ਹੋ ਗਿਆ ਤੁਹਾਡਾ।
ਨਹੀਂ ਹਾਂ, ਇਹ ਤਾਂ ਹੈ। ਹਾਂ ਬਈ।
ਕਮਾਈ ਕਰਨੀ ਤੁਸੀਂ। ਤੁਸੀਂ ਪਤਾ ਕੀ ਕਰੋ, ਇੱਕ ਸਕਰਬ, ਜੈਲ, ਕਰੀਮ ਪੈਕ, ਚਾਰ ਪੀਸਾਂ ਦੀ ਇੱਕ ਕਿੱਟ ਬਣਾ ਕੇ ਲੈ ਕੇ ਜਾਓ ਚਾਰ ਸੌ ਰੁਪਏ ਦੀ।
ਓਕੇ ਬਈ।
ਸੌ ਫੇਸ਼ੀਅਲ ਹੋਣਾ। ਠੀਕ ਹੈ ਜੀ, ਪੰਜ ਸੌ ਰੁਪਏ ਲੈਣਾ ਤੁਸੀਂ ਫੇਸ਼ੀਅਲ ਦਾ।
ਠੀਕ ਹੈ ਵੀਰੇ।
ਪਹਿਲੇ ਫੇਸ਼ੀਅਲ 'ਚ ਤੁਹਾਡੇ ਪੈਸੇ ਪੂਰੇ। ਤੁਸੀਂ ਚਾਰ ਸੌ ਰੁਪਏ ਦਾ ਲੈ ਕੇ ਜਾਣਾ, ਪੰਜ ਸੌ ਰੁਪਇਆ ਕਰਨ ਦਾ ਲੈਣਾ, ਸੌ ਤੁਹਾਨੂੰ ਫੇਰ ਬਚ ਗਿਆ।
ਹੂੰ।
ਪੰਜਾਹ ਫੇਸ਼ੀਅਲ ਵੀ ਕਰਤੇ ਕਿ ਕਮਾਈ ਕਿੱਥੇ ਜਾਂਦੀ ਹੈ, ਹਨਾ?
ਹਾਂ, ਇਹ ਤਾਂ ਗੱਲ ਹੈ।
ਇਹ ਸਾਰੇ ਅਨੇਗਾ ਦੇ ਆ ਗਏ। ਪਪਾਇਆ ਮੋਇਸਚਰਾਈਜ਼ਰ ਅੱਸੀ ਅੱਸੀ ਰੁਪਏ, ਸਕਰਬ ਸੌ ਰੁਪਏ, ਹਨਾ?
ਓਕੇ, ਠੀਕ ਹੈ ਵੀਰੇ।
ਇਹ ਦੇਖੋ, ਐਕਸਚੇਂਜਰ ਆ ਗਿਆ, ਇਹ ਰੋਜ਼ ਵਾਟਰ ਆ ਗਿਆ। ਰੋਜ਼ ਵਾਟਰ ਪੰਜ ਲੀਟਰ ਤੁਹਾਨੂੰ ਡੇਢ ਸੌ ਰੁਪਏ।
ਓਕੇ।
ਪੰਜ ਲੀਟਰ ਰੋਜ਼ ਵਾਟਰ ਡੇਢ ਸੌ ਰੁਪਏ।
ਹਾਂ, ਨਹਾਈ ਜਾਓ ਹੈਂ।
ਹੋਰ ਐਕਸਚੇਂਜਰ ਆ ਗਿਆ ਇੱਕ ਸੌ ਅੱਸੀ ਰੁਪਏ, ਕਲੀਨਜ਼ਿੰਗ ਮਿਲਕ ਆ ਗਿਆ ਇੱਕ ਸੌ ਅੱਸੀ ਰੁਪਏ, ਸ਼ੈਂਪੂ ਆ ਗਿਆ ਦੋ ਸੌ।
ਓਕੇ।
ਠੀਕ ਹੋ ਗਿਆ। ਕੁਆਂਟੀਟੀ ਜਿੰਨੀ ਜ਼ਿਆਦਾ ਲੈ ਲਓਗੇ, ਮਾਰਜਨ ਤੁਹਾਨੂੰ ਮੈਂ ਰੇਟ ਹੋਰ ਘਟਾ ਦਾਂਗਾ, ਤੁਹਾਡਾ ਮਾਰਜਨ ਵਧਾ ਦਾਂਗਾ, ਹਨਾ?
ਉਹ ਇਕੱਠਾ ਨਾ ਲੈਣਾ। ਓਕੇ ਜੀ।
ਸਾਨੂੰ ਤਾਂ ਲਾਲਚ ਹੁੰਦਾ ਆ ਵੀ ਸਾਡਾ ਮਾਲ ਨਿਕਲ ਜੇ, ਹਨਾ?
ਸਭ ਨਹੀਂ ਹੁੰਦਾ ਉਹਦਾ ਤਾਂ।
ਉਸ ਹਿਸਾਬ ਨਾਲ ਤੁਹਾਨੂੰ ਰੇਟ ਹੋਰ ਲੈਸ ਕਰ ਦਾਂਗਾ।
ਹਾਂ। ਓਕੇ ਜੀ।
ਇਹ ਦੇਖੋ, ਇਹ ਦੇਖੋ, ਇਹ ਕੈਰਾਟਿਨ ਆ ਗਈ, ਸਕਰਬ, ਇਹ ਕੈਰਾਟਿਨ ਟ੍ਰੀਟਮੈਂਟ ਹੈ।
ਹੂੰ। ਹਾਂਜੀ ਬਾਈ।
ਪ੍ਰੋਫੈਸ਼ਨਲ ਜਿਨ੍ਹਾਂ ਨੇ ਸਮੂਥਨਿੰਗ ਕਰਾਈ ਹੈ, ਜਿਨ੍ਹਾਂ ਨੇ ਲੇਡੀਜ਼ ਨੇ ਸਮੂਥਨਿੰਗ ਕਰਾਈ ਹੈ, ਉਹ ਪ੍ਰੋਫੈਸ਼ਨਲ ਸ਼ੈਂਪੂ ਹੀ ਯੂਜ਼ ਕਰਦੇ ਆ, ਨਾਰਮਲ ਨਹੀਂ ਕਰਦੇ, ਹਨਾ?
ਓਕੇ ਬਾਈ। ਓਕੇ ਬਾਈ।
ਉਦਾਂ ਫਿਰ ਉਹਨਾਂ ਦੇ ਵਾਲ ਡੈਮੇਜ ਹੁੰਦੇ ਆ। ਹੁਣ ਇਹ ਹੇਅਰ ਟ੍ਰੀਟਮੈਂਟ ਆ ਗਈ, ਹੇਅਰ ਸ਼ੈਂਪੂ ਆ ਗਿਆ, ਹਨਾ, ਕੈਰਾਟਿਨ ਦੇ ਕੰਡੀਸ਼ਨਰ ਆ ਗਿਆ।
ਓਕੇ ਵੀਰੇ। ਓਕੇ।
ਇਹ ਰਿਪਬਲਿਕ ਦਾ ਸਮੂਥਨਿੰਗ ਸ਼ੈਂਪੂ ਹੈ, ਠੀਕ ਹੈ।
ਹਾਂਜੀ।
ਐਮ ਆਰ ਪੀ ਚੈੱਕ ਕਰ ਸਕਦੇ ਹੋ, ਇਹਦੇ ਉੱਤੇ ਤੇਰਾਂ ਸੌ ਪੰਜਾਹ ਰੁਪਏ ਐਮ ਆਰ ਪੀ ਹੈ।
ਹਾਂਜੀ ਬਾਈ।
ਸ਼ੈਂਪੂ ਵੀ ਹੈ, ਕੰਡੀਸ਼ਨਰ ਵੀ ਹੈ, ਟ੍ਰੀਟਮੈਂਟ ਵੀ ਹੈ।
ਓਕੇ।
ਤੁਹਾਨੂੰ ਸਿਰਫ ਚਾਰ ਸੌ ਰੁਪਏ ਦਾ ਪੀਸ, ਸਾਢੇ ਤੇਰਾਂ ਸੌ ਰੁਪਏ ਵਾਲਾ ਚਾਰ ਸੌ ਰੁਪਏ ਦਾ ਸ਼ੈਂਪੂ, ਚਾਰ ਸੌ ਦਾ ਕੰਡੀਸ਼ਨਰ, ਚਾਰ ਸੌ ਦੀ ਟ੍ਰੀਟਮੈਂਟ।
ਬੱਲੇ, ਬਹੁਤ ਹੀ ਜ਼ਿਆਦਾ ਫਰਕ ਹੈ ਇਹਦਾ। ਹਾਂ।